ਜਿਸ ਤਰ੍ਹਾਂ ਕਿ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਸਾਉਣ ਮਹੀਨੇ ਵਿੱਚ ਤੁਹਾਨੂੰ ਗੁਰਦਾਸਪੁਰ, ਪਠਾਨਕੋਟ ਜ਼ਿਲ੍ਹਿਆਂ ਦੇ ਜਿੰਨੇ ਵੀ ਧਾਰਮਿਕ ਸਥਾਨ ਆ ਜੀ, ਉਹਨਾਂ ਦੇ ਦਰਸ਼ਨ ਕਰਾਵਾਂਗੇ, ਉਹਨਾਂ ਦੇ ਰੂਬਰੂ ਕਰਾਵਾਂਗੇ। ਸੋ ਇਸੇ ਸਿਲਸਿਲੇ ਨੂੰ ਅੱਗੇ ਤੋਰਦੇ ਹੋਏ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੀ ਗੁਰਦਾਸਪੁਰ ਦੇ ਸ਼ਹਿਰ ਦੀਨਾਨਗਰ। ਸੋ ਦੀਨਾਨਗਰ ਦੇ ਪਿੰਡ ਝਬਕਰਾ, ਸੋ ਝਬਕਰਾ ਦੇ ਸ਼੍ਰੀ ਸ਼ੇਸ਼ਨਾਗ ਦੇਵ ਦਰਬਾਰ ਵਿੱਚ ਤੁਹਾਨੂੰ ਲੈ ਕੇ ਆਏ ਹਾਂ। ਸੋ ਬਾਬਾ ਜੀ ਦਾ ਦਰਬਾਰ ਹੈ ਜੀ। ਬਾਬਾ ਜੀ ਦੀ ਅਪਾਰ ਕਿਰਪਾ ਜਿਹੜੀ ਇਸ ਦਰਬਾਰ ਵਿੱਚ ਸ਼ਰਧਾਲੂਆਂ ਤੇ ਹਮੇਸ਼ਾ ਬਣੀ ਰਹਿੰਦੀ ਹੈ ਜੀ। ਸੋ ਵੱਡੀ ਗਿਣਤੀ ਵਿੱਚ ਇਲਾਕੇ ਦੇ ਸ਼ਰਧਾਲੂ ਜਿਹੜੇ ਜੀ ਇਸ ਦਰਬਾਰ 'ਚ ਪਹੁੰਚਦੇ ਨੇ, ਬਾਬਾ ਜੀ ਤੋਂ ਆਸ਼ੀਰਵਾਦ ਪ੍ਰਾਪਤ ਕਰਦੇ ਨੇ ਔਰ ਆਪਣੀਆਂ ਝੋਲੀਆਂ ਭਰਦੇ ਨੇ ਜੀ। ਸੋ ਤੁਹਾਨੂੰ ਦਰਬਾਰ 'ਚ ਲੈ ਕੇ ਚੱਲਦੇ ਹਾਂ ਜੀ, ਦਰਬਾਰ ਦੀ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਔਰ ਬਾਬਾ ਜੀ ਨਾਲ ਗੱਲਬਾਤ ਵੀ ਕਰਾਂਗੇ, ਬਾਬਾ ਜੀ ਤੋਂ ਵੀ ਇਸ ਦਰਬਾਰ ਦੀ ਮਹਿਮਾ ਜਾਣਾਂਗੇ। ਸੋ ਇੱਕ ਗੱਲ ਮੈਂ ਦੱਸਦਾ ਤੁਹਾਨੂੰ ਵੀ ਇਤਿਹਾਸਿਕ ਸਾਡੇ ਗੁਰਦਾਸਪੁਰ ਜ਼ਿਲ੍ਹੇ ਦਾ ਜਿਹੜਾ ਇਤਿਹਾਸਿਕ ਮੰਦਿਰ ਹੈ ਜੀ, ਪ੍ਰਾਚੀਨ ਮੰਦਿਰ ਆ, ਔਰ ਇਸ ਮੰਦਿਰ ਵਿੱਚ ਵੱਡੀ ਗਿਣਤੀ ਵਿੱਚ ਜਿਹੜੇ ਸ਼ਰਧਾਲੂ ਆ ਜੀ ਦਰਬਾਰ 'ਚ ਪਹੁੰਚਦੇ ਨੇ ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸਾਲ ਭਰ, ਸਾਲ ਭਰ, ਤੁਸੀਂ ਯਕੀਨ ਮੰਨਿਓ, ਸਾਲ ਭਰ ਜਿਹੜੇ ਆ ਜੀ ਇਸ ਦਰਬਾਰ ਵਿੱਚ ਸਮਾਗਮ ਹੁੰਦੇ ਨੇ, ਧਾਰਮਿਕ ਸਮਾਗਮ ਚੱਲਦੇ ਨੇ। ਨੌਜਵਾਨ ਬੱਚੇ ਜਿਹੜੇ ਆ ਬੜੀ ਵੱਡੀ ਗਿਣਤੀ ਵਿੱਚ ਇਸ ਦਰਬਾਰ 'ਚ ਸੇਵਾ ਕਰਦੇ ਨੇ ਜੀ, ਆਪਣੀਆਂ ਸੇਵਾਵਾਂ ਨਿਭਾਉਂਦੇ ਨੇ। ਕਿਉਂਕਿ ਆਮ ਅਸੀਂ ਦੇਖਿਆ ਵੀ ਨੌਜਵਾਨ ਬੱਚੇ ਜਿਹੜੇ ਜਿਸ ਤਰ੍ਹਾਂ ਸਾਡੇ ਪੰਜਾਬ ਦੇ ਭਟਕ ਚੁੱਕੇ ਨੇ, ਕੁਝ ਬੱਚੇ ਨਸ਼ਿਆਂ ਦੀ ਦਲਦਲ 'ਚ ਫਸੇ ਦੇ ਨੇ। ਪਰ ਮੈਂ ਇਸ ਦਰਬਾਰ 'ਚ ਦੇਖਿਆ ਜੀ, ਇਸ ਦਰਬਾਰ ਜਿਹੜਾ ਵਾ, ਇਹ ਦਰਬਾਰ ਬੱਚਿਆਂ ਨੂੰ ਸਹੀ ਰਸਤਾ ਦੇ ਕੇ ਗੁਰੂ ਮਹਾਰਾਜ ਦੇ ਚਰਨੀਂ ਲਗਾਉਂਦਾ ਵਾ ਔਰ ਬੱਚੇ ਜਿਹੜੇ ਆ ਸਿੱਖਿਆ ਗ੍ਰਹਿਣ ਕਰਕੇ ਅੱਛੀ ਅੱਛੀ ਜਿਹੜੀਆਂ ਪਦਵੀਆਂ ਪ੍ਰਾਪਤ ਕਰਦੇ ਨੇ ਜੀ। ਸੋ ਇਹ ਸੰਸਕਾਰ ਜਿਹੜੇ ਹੋਣੇ ਬਹੁਤ ਜ਼ਰੂਰੀ ਨੇ ਜੀ। ਸੋ ਸਮੇਂ ਦੀ ਜ਼ਰੂਰਤ ਵੀ ਹੈਗੀ ਕਿਤੇ ਨਾ ਕਿਤੇ। ਸੋ ਇਹ ਇਲਾਕਾ ਜਿਹੜਾ ਵਾ ਜੀ, ਇਹ ਮਥੁਰਾ ਬ੍ਰਿੰਦਾਵਨ ਬਣ ਗਿਆ ਜੀ, ਇੱਕ ਤੀਰਥ ਸਥਾਨ ਬਣ ਗਿਆ ਦਾ ਵਾ। ਸੋ ਵੱਡੀ ਗਿਣਤੀ 'ਚ ਇਲਾਕੇ ਦੇ ਲੋਕ ਜਿਹੜੇ ਆ ਜੀ ਇੱਥੇ ਆਉਂਦੇ ਨੇ, ਨਤਮਸਤਕ ਹੁੰਦੇ ਨੇ। ਵੈਸੇ ਤਾਂ ਵਿਦੇਸ਼ਾਂ ਤੋਂ ਵੀ ਜਿਹੜੇ ਆ ਜੀ ਵੱਡੀ ਗਿਣਤੀ 'ਚ ਸ਼ਰਧਾਲੂ ਜਿਹੜੇ ਆ, ਸੰਗਤ ਜਿਹੜੀ ਦਰਬਾਰ ਨਾਲ ਜੁੜੀ ਹੋਈ ਦੀ ਆ। ਸੋ ਤੁਹਾਨੂੰ ਦਰਬਾਰ ਦੇ ਅੰਦਰ ਲੈ ਕੇ ਚੱਲਦੇ ਹਾਂ ਜੀ, ਬਾਬਾ ਜੀ ਦੇ ਦਰਸ਼ਨ ਕਰਾਉਂਦੇ ਹਾਂ, ਸ਼੍ਰੀ ਸ਼ੇਸ਼ਨਾਗ ਬਾਬਾ ਜੀ ਦੇ ਦਰਸ਼ਨ ਕਰਾਵਾਂਗੇ। ਉਸ ਤੋਂ ਬਾਅਦ ਤੁਹਾਨੂੰ ਵਿਸ਼ਾਲ ਸ਼ਿਵਲਿੰਗ ਨੇ, ਨੰਦੀ ਮਹਾਰਾਜ ਨੇ, ਉਹਨਾਂ ਦੇ ਦਰਸ਼ਨ ਵੀ ਕਰਾਵਾਂਗੇ ਔਰ ਤੁਹਾਨੂੰ ਬਾਬਾ ਜੀ ਨਾਲ ਗੱਲਬਾਤ ਵੀ ਕਰਾਵਾਂਗੇ। ਬਾਬਾ ਜੀ ਤੋਂ ਇਸ ਦਰਬਾਰ ਦੇ ਇਤਿਹਾਸ ਬਾਰੇ ਵੀ ਜਾਣਾਂਗੇ ਜੀ। ਸੋ ਇੱਕ ਗੱਲ ਮੈਂ ਇੱਥੇ ਦੱਸ ਰਿਹਾ ਤੁਹਾਨੂੰ ਵੀ ਸਾਲ ਦੇ ਸਾਲ ਜਿਹੜਾ ਇੱਥੇ ਸ਼੍ਰੀਮਦ ਭਾਗਵਤ ਕਥਾ ਅਤੇ ਸ਼ਿਵ ਪੁਰਾਣ ਕਥਾ ਜਿਹੜੀ ਇੱਥੇ ਹੁੰਦੀ ਹੈ ਜੀ, ਮਹਾਯੱਗ ਇੱਥੇ ਕਰਾਇਆ ਜਾਂਦਾ ਜੀ, ਇੱਕ ਸ਼੍ਰੀ ਰੁਦਰ ਮਹਾਯੱਗ ਕਰਾਇਆ ਜਾਂਦਾ ਵਾ। ਔਰ ਵੱਡੀ ਗਿਣਤੀ 'ਚ ਪੂਰੇ ਇਲਾਕੇ ਦੇ ਲੋਕ ਜਿਹੜੇ ਆ ਜੀ ਇਸ ਦਰਬਾਰ 'ਚ ਢੁਕਦੇ ਨੇ, ਦਰਬਾਰ 'ਚ ਆਉਂਦੇ ਨੇ, ਨਤਮਸਤਕ ਹੁੰਦੇ ਨੇ ਜੀ। ਸੋ ਤੁਹਾਨੂੰ ਲੈ ਕੇ ਚੱਲਦੇ ਅੰਦਰ ਜੀ ਹੁਣ ਅਸੀਂ। ਔਰ ਇੱਥੇ ਮੈਂ ਤੁਹਾਨੂੰ ਦੱਸ ਦਿੰਦਾ, ਇਹ ਦੇਖੋ ਬੇਰੀ ਦੇ ਬ੍ਰਿਕਸ਼ ਵਾ ਜੀ, ਇਹ ਬੇਰੀ ਦੇ ਇਤਿਹਾਸਿਕ ਬ੍ਰਿਕਸ਼ ਨੇ, ਪੁਰਾਣੇ ਬ੍ਰਿਕਸ਼ ਨੇ। ਔਰ ਤੁਸੀਂ ਵੱਡੀ ਗੱਲ ਦੇਖੋ, ਇਹ ਲੇਟੇ ਦੇ ਆ ਜੀ। ਇਹਦੇ ਜਿਹੜੇ ਨਾ ਜੜ੍ਹਾਂ ਜਿਹੜੀਆਂ, ਜੜ੍ਹਾਂ ਬਿਲਕੁਲ ਖਤਮ ਹੋ ਚੁੱਕੀਆਂ ਵਾ, ਟੁੱਟ ਗਈ ਦੀਆਂ ਵਾ, ਜੜ੍ਹਾਂ ਖਤਮ ਹੋ ਗਈ ਦੀਆਂ ਵਾ। ਔਰ ਖਤਮ ਹੋਣ ਦੇ ਬਾਵਜੂਦ ਵੀ ਵੇਖੋ ਬ੍ਰਿਕਸ਼ ਜਿਹੜੇ ਆ, ਭਾਈ ਦਿਖਾਓ ਇਹਨੂੰ, ਸਾਰੇ ਹਰੇ ਭਰੇ ਆ ਜੀ। ਇਹ ਬੜੀ ਵੱਡੀ ਗੱਲ ਆ ਜੀ, ਬਾਬਾ ਜੀ ਦੀ ਮਹਿਮਾ ਦੇਖੋ ਤੁਸੀਂ ਵੀ ਥੱਲਿਓਂ ਜੜ੍ਹ ਜਿਹੜੀ ਸਾਰੀ ਟੁੱਟ ਗਈ ਦੀ ਆ ਔਰ ਬ੍ਰਿਕਸ਼ ਫਿਰ ਵੀ ਹਰਿਆ ਭਰਿਆ ਵਾ ਜੀ। ਇਹ ਕਿਰਪਾ ਵਾ ਜੀ ਬਾਬਾ ਜੀ ਦੀ। ਔਰ ਇੱਥੇ ਇੱਕ ਹੋਰ ਚੀਜ਼ ਮੈਂ ਸੁਣੀ ਹੈ ਜੀ, ਕਹਿੰਦੇ ਵੀ ਇਹ ਜਿਹੜੇ ਬ੍ਰਿਕਸ਼ ਨੇ ਬੇਰੀ ਦੇ, ਇੱਥੇ ਘੱਟੋ ਘੱਟ ਵੀ ਤਿੰਨ ਤੋਂ ਚਾਰ ਬ੍ਰਿਕਸ਼ ਵਾ ਜੀ ਬੇਰੀ ਦੇ, ਜਿਹੜੇ ਵਿਸ਼ਾਲ ਬ੍ਰਿਕਸ਼ ਨੇ। ਔਰ ਇਸ ਬ੍ਰਿਕਸ਼ ਦੀ ਜਿਹੜੀ ਲੱਕੜ ਆ, ਉਹ ਕੋਈ ਤੋੜ ਕੇ ਆਪਣੇ ਘਰ ਨਹੀਂ ਖੜ ਸਕਦਾ ਜੀ। ਇਹਦੀ ਲੱਕੜ ਨਹੀਂ ਕੋਈ ਤੋੜ ਸਕਦਾ। ਇਹ ਜਿਸ ਤਰ੍ਹਾਂ ਜਿਸ ਸਾਈਡ ਨੂੰ ਵੀ ਜਾ ਰਹੇ ਆ, ਜਿਸ ਦਿਸ਼ਾ ਨੂੰ ਵੀ ਜਾਣਗੇ ਜੀ, ਉਸੇ ਦਿਸ਼ਾ 'ਚ ਇਹਨਾਂ ਬ੍ਰਿਕਸ਼ਾਂ ਨੇ ਰਹਿਣਾ ਵਾ, ਇਹਨਾਂ ਨੂੰ ਕੋਈ ਹਿਲਾ ਨਹੀਂ ਸਕਦਾ ਜੀ। ਸੋ ਜੇਕਰ ਕੋਈ ਇਹਦੇ ਨਾਲ ਛੇੜਛਾੜ ਕਰਦਾ ਵਾ, ਤਾਂ ਉਹਨੂੰ ਉਹਦੇ ਨਤੀਜੇ ਵੀ ਭੁਗਤਣੇ ਪੈਂਦੇ ਆ ਜੀ। ਸੋ ਇਹ ਵਿਸ਼ਾਲ ਜਿਹੜੀ ਬੇਰੀ ਆ ਜੀ, ਉਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਅਸੀਂ। ਸੋ ਇਹ ਪਵਿੱਤਰ ਬੇਰੀਆਂ ਵਾ ਜੀ।
ਸੋ ਇਹਦੇ ਤੁਹਾਨੂੰ ਦਰਸ਼ਨ ਕਰਾਏ ਆ ਔਰ ਇਹਨਾਂ ਦਾ ਇਤਿਹਾਸ ਵੀ ਬਾਬਾ ਜੀ ਤੋਂ ਜਾਣਾਂਗੇ। ਸੋ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਜੀ ਔਰ ਵਿਸ਼ਾਲ ਸ਼ਿਵਲਿੰਗ ਦੇ ਦਰਸ਼ਨ ਕਰਾਉਂਦੇ ਆ, ਬਾਬਾ ਸ਼ੇਸ਼ਨਾਗ ਜੀ ਦੇ ਦਰਸ਼ਨ ਕਰਾਉਂਦੇ ਆ ਔਰ ਬਾਬਾ ਜੀ ਨਾਲ ਗੱਲਬਾਤ ਵੀ ਕਰਦੇ ਆ ਜੀ। ਸੋ ਬਾਬਾ ਜੀ ਦੇ ਦਰਬਾਰ ਤੇ ਛੋਟੇ ਛੋਟੇ ਬੱਚੇ ਜਿਹੜੇ ਆ ਜੀ, ਉਹ ਵੀ ਵੱਡੀ ਗਿਣਤੀ 'ਚ ਆਉਂਦੇ ਨੇ। ਬੱਚਿਆਂ ਨਾਲ ਗੱਲਬਾਤ ਕਰਦੇ ਆ। ਬੇਟਾ ਜੀ, ਕੀ ਨਾਮ ਤੁਹਾਡਾ?
ਦਿਵਿਆਂਸ਼ੀ ਸ਼ਰਮਾ।
ਅੱਛਾ, ਬਾਬਾ ਜੀ ਦੇ ਦਰਬਾਰ ਬਾਰੇ ਕੀ ਕਹੋਗੇ?
ਬਾਬਾ ਜੀ, ਇਹਨਾਂ ਦੇ ਬਾਬਾ ਜੀ ਦੇ ਆਸ਼ੀਰਵਾਦ ਨਾਲ ਹੀ ਸਾਡੀ ਪੜ੍ਹਾਈ ਜੋ ਚੱਲ ਰਹੀ ਹੈ। ਤੇ ਆਪਾਂ ਜਦੋਂ ਵੀ ਇੱਥੇ ਆਉਂਦੇ ਹਾਂ ਤੇ ਸਾਨੂੰ ਬਾਬਾ ਜੀ ਆਪਣਾ ਆਸ਼ੀਰਵਾਦ ਦਿੰਦੇ ਆ।
ਵਾਹ ਜੀ ਵਾਹ, ਪ੍ਰਸ਼ਾਦ ਵੀ ਮਿਲਦਾ ਵਾ?
ਹਾਂਜੀ।
ਕਿਆ ਹੀ ਬਾਤ ਹੈ। ਤੁਹਾਡਾ ਕੀ ਨਾਮ ਬੇਟਾ?
ਰਿਆਂਸ਼ੀ।
ਰਿਆਂਸ਼ੀ, ਕਿਹੜੀ ਕਲਾਸ 'ਚ ਪੜ੍ਹਦੇ ਹੋ?
UKG।
UKG 'ਚ। ਤੁਹਾਡਾ ਬੇਟਾ ਜੀ?
ਲਵੰਨਿਆ।
ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਥਰਡ।
ਥਰਡ 'ਚ, ਵੈਰੀ ਗੁੱਡ। ਡੇਲੀ ਮੱਥਾ ਟੇਕਣ ਆਉਂਦੇ ਹੋ?
ਹਾਂਜੀ, ਸੈਟਰਡੇ ਨੂੰ ਆਉਂਦੇ ਹਾਂ।
ਆਉਂਦੇ ਮੱਥਾ ਟੇਕਣ?
ਹਾਂਜੀ।
ਤੇ ਬਾਬਾ ਜੀ ਦਾ ਆਸ਼ੀਰਵਾਦ ਬਣਿਆ ਰਹਿੰਦਾ ਵਾ?
ਹਾਂਜੀ।
ਵਾਹ ਜੀ ਵਾਹ। ਦੇਖੋ ਬੱਚਿਆਂ 'ਚ ਦੇਖੋ ਰੁਚੀ ਕਿੰਨੀ ਹੈ ਜੀ ਬਾਬਾ ਜੀ ਦੇ ਪ੍ਰਤੀ ਜਿਹੜਾ ਵਾ। ਦੇਖੋ ਬੱਚਿਆਂ ਵਿੱਚ ਜਿਹੜੀ ਆ ਸਭ ਤੋਂ ਵੱਡੀ ਗੱਲ ਆ ਵੀ ਸਿਆਣੇ ਤਾਂ ਸਿਆਣੇ ਆ, ਬੱਚੇ ਵੀ ਜਿਹੜੇ ਆ, ਬੱਚਿਆਂ ਦੀ ਵੀ ਦੇਖਣ ਵਾਲੀ ਮਹਿਮਾ ਜੀ, ਬਾਬਾ ਜੀ ਦੇ ਨਾਲ ਜੁੜੇ ਦੇ ਨੇ ਔਰ ਵੱਡੀ ਗਿਣਤੀ 'ਚ ਜਿਹੜੇ ਦਰਬਾਰ 'ਚ ਪਹੁੰਚਦੇ ਨੇ ਜੀ। ਸੋ ਜਿਹੜੇ ਸ਼ਰਧਾਲੂ ਦਰਬਾਰ ਤੇ ਪਹੁੰਚਦੇ ਨੇ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਕਿੰਨਾ ਕੁ ਸਮਾਂ ਹੋ ਗਿਆ ਦਰਬਾਰ ਤੇ ਆਉਂਦੇ ਔਰ ਕੀ ਕੀ ਪਾਇਆ ਆ ਕੇ ਇੱਥੇ ਜੀ?
ਅਸੀਂ ਜੀ ਪਿਛਲੇ 2 ਕੁ ਸਾਲ ਤੋਂ ਆ ਰਹੇ ਹਾਂ। ਜਿਹੜੀ ਵੀ ਕੋਈ ਮੁਸ਼ਕਲ ਪ੍ਰੋਬਲਮ ਹੁੰਦੀ ਹੈ, ਬਾਬਾ ਜੀ ਮਿੰਟ 'ਚ ਦੂਰ ਕਰ ਦਿੰਦੇ ਪਰੇਸ਼ਾਨੀ। ਬਾਬਾ ਜੀ ਬੜੀ ਕਿਰਪਾ ਹੈ, ਜਦੋਂ ਤੋਂ ਆ ਰਹੇ ਹਾਂ।
ਮੈਂ ਦੇਖ ਰਿਹਾ ਬੜੀ ਵੱਡੀ ਗਿਣਤੀ 'ਚ ਜਿਹੜੀ ਲੋਕਾਂ ਦੀ ਆਸਥਾ ਜਿਹੜੀ ਦਰਬਾਰ ਨਾਲ ਜੁੜੀ ਹੋਈ ਹੈ ਜੀ।
ਜੀ ਜੀ, ਬਿਲਕੁਲ ਜੀ। ਤੇ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਇੱਥੇ ਆਉਣ ਤੇ।
ਬਿਲਕੁਲ ਜੀ, ਬਿਲਕੁਲ। ਕੀ ਕਹੋਗੇ ਦਰਬਾਰ ਵਾਲੇ?
ਜੈ ਬਾਬਾ ਸ਼ੇਸ਼ਨਾਗ ਜੀ। ਮੈਂ ਤੇ ਦਰਬਾਰ ਬਾਰੇ ਇਹੋ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਦਰਬਾਰ ਤੇ ਆਂਦਾ, ਸੱਚੇ ਮਨ ਨਾਲ ਆਂਦਾ ਤੇ ਝੋਲੀਆਂ ਭਰ ਕੇ ਜਾਂਦਾ। ਬਿਲਕੁਲ। ਬਾਬਾ ਜੀ ਕੋਲ ਬਹੁਤ ਕੁਛ ਆ, ਮੰਗਣ ਵਾਲਾ ਹੋਣਾ ਚਾਹੀਦਾ, ਸਾਰਾ ਕੁਝ ਦਿੰਦੇ ਆ ਬਾਬਾ ਜੀ। ਬੜੀਆਂ ਦੂਰ ਦੂਰ ਭਟਕਣ ਨਾਲ ਕੋਈ ਲੋੜ ਨਹੀਂ ਆ, ਇੱਥੇ ਬਾਬਾ ਜੀ ਤੇ ਆਓ, ਹਰ ਚੀਜ਼, ਹਰ ਮਨੋਕਾਮਨਾ ਪੂਰੀ ਹੁੰਦੀ ਬਾਬਾ ਜੀ ਤੇ।
ਮਤਲਬ ਬਾਬਾ ਜੀ ਦੇ ਲੜ ਲੱਗੋਗੇ ਤੇ ਹੈ ਨਾ,
ਸਾਰਾ ਕੁਝ ਸੰਪੂਰਨ, ਹਾਂ, ਸਾਰਾ ਕੁਝ ਸੰਪੂਰਨ ਹੋ ਜਾਏਗਾ।
ਅੱਛਾ, ਇੱਕ ਚੀਜ਼ ਹੋਰ ਦੇਖਿਆ ਮੈਂ ਵੀ ਦੁਖੀ ਜਿਹੜੇ ਲੋਕ ਹੁੰਦੇ ਨੇ, ਬਿਮਾਰੀਆਂ ਨਾਲ ਗ੍ਰਸਤ ਲੋਕ ਹੁੰਦੇ, ਉਹਨਾਂ ਨੂੰ ਵੀ ਮੈਡੀਸਨ ਦਿੱਤੀ ਜਾਂਦੀ ਆ, ਦੇਸੀ ਦਵਾਈਆਂ ਦਿੱਤੀਆਂ ਜਾਂਦੀਆਂ ਨਾ, ਉਹ ਵੀ ਠੀਕ ਹੋ ਕੇ ਜਾਂਦੇ ਆ।
ਹਾਂਜੀ, ਬਾਬਾ ਜੀ ਕੋਲ ਹਰ ਬਿਮਾਰੀ ਦਾ ਇਲਾਜ ਹੈਗਾ ਜੀ। ਕੈਂਸਰ ਤੱਕ ਦੀ ਬਾਬਾ ਜੀ ਦਵਾਈ ਦਿੰਦੇ ਆ।
ਬਿਲਕੁਲ ਫ੍ਰੀ।
ਬਿਲਕੁਲ ਫ੍ਰੀ, ਕੋਈ ਪੈਸਾ ਨਹੀਂ, ਕੋਈ ਰੁਪਈਆ ਧੇਲੀ ਵੀ ਨਾ ਲੈ ਕੇ ਆਏ ਇੱਥੇ, ਹਰ ਚੀਜ਼ ਮਿਲੇਗੀ, ਫ੍ਰੀ ਮਿਲੇਗੀ ਦਵਾਈ।
ਇਹ ਬੜੀ ਵੱਡੀ ਗੱਲ ਹੈ ਕਿ ਫ੍ਰੀ ਆਫ ਕਾਸਟ
ਹਾਂਜੀ, ਬਿਲਕੁਲ ਜੀ, ਮਹਿੰਗੀ ਤੋਂ ਮਹਿੰਗੀ ਦਵਾਈ ਵੀ ਫ੍ਰੀ ਬਾਬਾ ਜੀ ਦਿੰਦੇ, ਕੋਈ ਇੱਕ ਪੈਸਾ ਵੀ ਨਹੀਂ ਕਿਸੇ ਕੋਲ ਲੈਂਦੇ।
ਬਿਲਕੁਲ ਜੀ, ਬਿਲਕੁਲ। ਸੋ ਦੇਖੋ, ਆਸਥਾ ਜਿਹੜੀ ਲੋਕਾਂ ਦੀ ਹੈਗੀ ਹੈ, ਸਭ ਤੋਂ ਵੱਡੀ ਗੱਲ ਜਿਹੜੀ ਆ ਕਿ ਬਾਬਾ ਜੀ ਮੈਡੀਸਨ ਜਿਹੜੀ ਦੇ ਰਹੇ ਆ ਜੀ, ਦੇਸੀ ਦਵਾਈਆਂ ਦੇ ਰਹੇ ਆ ਔਰ ਅਨੇਕਾਂ ਲੋਕਾਂ ਦਾ ਜਿਹੜਾ ਇਲਾਜ ਕਰ ਰਹੇ ਨੇ ਜੀ, ਔਰ ਫ੍ਰੀ ਆਫ ਕਾਸਟ, 1 ਰੁਪਈਆ ਨਹੀਂ ਕਿਸੇ ਦਾ ਲੱਗਦਾ ਜੀ, ਔਰ ਫ੍ਰੀ ਆਫ ਕਾਸਟ ਜਿਹੜਾ ਵਾ ਜੀ ਲੋਕਾਂ ਦਾ ਇੱਥੇ ਇਲਾਜ ਹੁੰਦਾ ਵਾ ਔਰ ਲੋਕ ਵੀ ਜਿਹੜੇ ਵੱਡੀ ਗਿਣਤੀ 'ਚ ਦਰਬਾਰ 'ਚ ਪਹੁੰਚਦੇ ਨੇ ਔਰ ਬਾਬਾ ਜੀ ਤੋਂ ਆਸ਼ੀਰਵਾਦ ਜਿਹੜਾ ਪ੍ਰਾਪਤ ਕਰਦੇ ਨੇ ਜੀ। ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਦਰਬਾਰ 'ਚ ਅਸੀਂ ਪਹੁੰਚ ਗਏ ਹਾਂ ਜੀ। ਸੋ ਦਰਬਾਰ 'ਚ ਵਿਸ਼ਾਲ ਸ਼ਿਵਲਿੰਗ ਨੇ, ਉਹਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਨੰਦੀ ਮਹਾਰਾਜ ਦੀ ਦੇਖੋ ਤੁਸੀਂ ਜਿਹੜੀ ਹੈ ਜੀ ਪ੍ਰਤਿਮਾ ਜਿਹੜੀ ਇੱਥੇ ਸਥਾਪਿਤ ਹੈ ਜੀ, ਮੂਰਤੀ ਸਥਾਪਿਤ ਹੈ ਨੰਦੀ ਮਹਾਰਾਜ ਵੀ, ਇੱਕ ਵਿਸ਼ਾਲ ਨੰਦੀ ਮਹਾਰਾਜ ਨੇ। ਮੇਰੇ ਹਿਸਾਬ ਨਾਲ ਸਾਡੇ ਜ਼ਿਲ੍ਹੇ ਵਿੱਚ ਜਿਹੜਾ ਵਾ ਜੀ ਇੱਦਾਂ ਦੇ ਨੰਦੀ ਮਹਾਰਾਜ ਜਿਹੜੇ ਅਸੀਂ ਨਹੀਂ ਦੇਖੇ ਜੀ। ਸੋ ਵਿਸ਼ਾਲ ਨੰਦੀ ਮਹਾਰਾਜ ਨੇ, ਉਹਨਾਂ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸੋ ਉਸ ਤੋਂ ਬਾਅਦ ਤੁਹਾਨੂੰ ਸ਼ਿਵਲਿੰਗ ਦੇ ਦਰਸ਼ਨ ਕਰਾਵਾਂਗੇ, ਫਿਰ ਸ਼੍ਰੀ ਸ਼ੇਸ਼ਨਾਗ ਬਾਬਾ ਜੀ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਸੋ ਵਿਸ਼ਾਲ ਜਿਹੜੇ ਸ਼ਿਵਲਿੰਗ ਨੇ ਜੀ, ਉਹਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਔਰ ਜਦੋਂ ਅਸੀਂ ਭੋਲੇਨਾਥ ਦੇ ਦਰਸ਼ਨ ਕਰਨ ਚੱਲਦੇ ਹਾਂ ਜੀ, ਤਾਂ ਸਾਈਡ ਤੇ ਜਿਹੜੇ ਇੱਕ ਸਾਈਡ ਤੇ ਹਨੂੰਮਾਨ ਜੀ ਔਰ ਇੱਕ ਸਾਈਡ ਤੇ ਗਣੇਸ਼ ਮਹਾਰਾਜ ਜੀ ਦੇ ਪਹਿਲਾਂ ਦਰਸ਼ਨ ਹੁੰਦੇ ਆ ਜੀ। ਸੋ ਇੱਕ ਸਾਈਡ ਤੇ ਗਣਪਤੀ ਬਾਪਾ ਜੀ ਦੇ ਦਰਸ਼ਨ ਹੁੰਦੇ ਆ ਔਰ ਮਹਾਵੀਰ ਬਜਰੰਗਬਲੀ ਦੇ ਦਰਸ਼ਨ ਹੁੰਦੇ ਆ। ਉਸ ਤੋਂ ਬਾਅਦ ਜਿਹੜਾ ਵਾ ਜੀ ਵਿਸ਼ਾਲ ਸ਼ਿਵਲਿੰਗ ਨੇ, ਉਹਦੇ ਤੁਹਾਨੂੰ ਦਰਸ਼ਨ ਕਰਾਵਾਂਗੇ, ਭੋਲੇ ਬਾਬਾ ਦੇ ਦਰਸ਼ਨ ਕਰਾਵਾਂਗੇ। ਸੋ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਜੀ। ਤੁਸੀਂ ਯਕੀਨ ਮੰਨਿਓ ਵੀ ਦਰਬਾਰ ਜਦੋਂ ਆਓਗੇ ਨਾ ਤੁਸੀਂ, ਤਾਂ ਦਰਬਾਰ 'ਚ ਆ ਕੇ ਤੁਹਾਨੂੰ ਪਤਾ ਲੱਗੇਗਾ ਜੀ, ਮਨ ਨੂੰ ਇੱਕ ਅਲੱਗ ਫੀਲਿੰਗ ਹੁੰਦੀ ਆ, ਸ਼ਾਂਤੀ ਮਿਲਦੀ ਆ ਜੀ, ਔਰ ਭੋਲੇ ਬਾਬਾ ਜੀ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਹੁੰਦਾ ਵਾ ਜੀ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਤੁਸੀਂ ਅੰਦਰ ਆ ਕੇ ਜਿਹੜਾ ਭੋਲੇ ਬਾਬਾ ਦੇ ਦਰਸ਼ਨ ਕਰਾਓ, ਭੋਲੇਨਾਥ ਜੀ ਦੇ ਦਰਸ਼ਨ ਕਰਾਓ। ਭੋਲੇ ਬਾਬਾ ਜੀ ਆਪਣੀ ਕਿਰਪਾ ਜਿਹੜੀ ਹੈ ਜੀ ਸੰਗਤਾਂ ਤੇ ਹਮੇਸ਼ਾ ਬਣਾਈ ਰੱਖਦੇ ਨੇ ਜੀ। ਸੋ ਇਹ ਭੋਲੇ ਬਾਬਾ ਜੀ ਦਾ ਜੀ ਵਾਰ ਆ ਜੀ, ਵਿਸ਼ਾਲ ਸ਼ਿਵਲਿੰਗ ਨੇ ਜੀ, ਔਰ ਸ੍ਰੀ ਸ਼ੇਸ਼ਨਾਗ ਬਾਬਾ ਜੀ ਜਿਹੜੇ ਆ ਜੀ ਉੱਪਰ ਛਾਇਆ ਕਰਕੇ ਬੈਠੇ ਨੇ ਭੋਲੇਨਾਥ ਦੇ, ਔਰ ਵੱਡੀ ਗਿਣਤੀ 'ਚ ਸ਼ਰਧਾਲੂ ਦਰਬਾਰ 'ਚ ਪਹੁੰਚਦੇ ਨੇ ਜੀ ਔਰ ਬਾਬਾ ਜੀ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਕਰਦੇ ਨੇ। ਸੋ ਵਿਸ਼ਾਲ ਸ਼ਿਵਲਿੰਗ ਜਿਹੜੇ ਜੀ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਅਦਭੁਤ ਆ ਜੀ, ਇੱਥੋਂ ਦਾ ਨਜ਼ਾਰਾ ਅਦਭੁਤ ਆ ਜੀ। ਤੁਸੀਂ ਯਕੀਨ ਮੰਨਿਓ, ਅਸੀਂ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੇ। ਸ਼ਬਦ ਸਾਨੂੰ ਬੋਲਣੇ ਪੈਂਦੇ ਆ, ਤੁਹਾਨੂੰ ਦਿਖਾਉਣਾ ਪੈਂਦਾ ਵਾ, ਪਰ ਅਸੀਂ ਸ਼ਬਦਾਂ 'ਚ ਜਿਹੜੀ ਇਸ ਦਰਬਾਰ ਦੀ ਮਹਿਮਾ ਜਿਹੜੀ ਆ ਬਿਆਨ ਨਹੀਂ ਕਰ ਸਕਦੇ। ਸੋ ਸਾਰੀਆਂ ਗੱਲਾਂ ਬਾਤਾਂ ਅਸੀਂ ਬਾਬਾ ਜੀ ਤੋਂ ਜਾਣਾਂਗੇ। ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਸੋ ਤੁਸੀਂ ਦਰਸ਼ਨ ਜ਼ਰੂਰ ਕਰੋ ਇੱਕ ਵਾਰੀ। ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਨਜ਼ਦੀਕ ਤੋਂ ਆ ਕੇ ਕਰਾਓ ਜਰਾ। ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਹੜੇ ਸੰਗਤਾਂ, ਜਿਹੜੇ ਸ਼ਰਧਾਲੂ ਆਉਂਦੇ ਨੇ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਭਾਜੀ ਹੁਣੀ ਵੀ ਬਹੁਤ ਦੇਰ ਦੀ ਸੇਵਾ ਕਰਦੇ ਨੇ। ਭਾਜੀ, ਦਰਬਾਰ ਦੀ ਮਹਿਮਾ ਬਾਰੇ ਥੋੜ੍ਹਾ ਦੱਸਿਓ ਜੀ।
ਭਾਜੀ, ਸਾਡਾ ਆਪਣਾ ਪਰਸਨਲ ਅਨੁਭਵ ਆਹ ਹੈ ਵੀ ਜਿਹਦਾ ਕਿਤੇ ਵੀ ਧਿਆਨ ਨਹੀਂ ਲੱਗਦਾ ਹੋਏ, ਜੀ, ਜਿਹੜਾ ਬੜਾ ਹੀ ਸ਼ਾਂਤ ਰਹਿੰਦਾ ਹੋਏ ਬੰਦਾ, ਹਾਂ, ਇਸ ਸਥਾਨ 'ਤੇ ਆ ਕੇ ਬਸ ਮੱਥਾ ਹੀ ਟੇਕ ਲੇ। ਤੇ ਪਰਸਨਲ ਮੇਰਾ, ਸਾਡਾ ਨਿੱਜੀ ਅਨੁਭਵ ਆਇਆ ਵੀ ਇੱਥੇ ਜਿਹਦਾ ਕਿਤੇ ਧਿਆਨ ਨਹੀਂ ਲੱਗਦਾ ਹੋਏ, ਇੱਥੇ ਆ ਕੇ ਉਹਦਾ ਧਿਆਨ ਲੱਗ ਜਾਂਦਾ, ਉਹਦਾ ਮਨ ਸ਼ਾਂਤ ਹੋ ਜਾਂਦਾ ਔਰ ਮੁਰਾਦਾਂ ਤੇ ਉਹਦੀਆਂ ਪੂਰੀਆਂ ਹੋ ਹੀ ਜਾਂਦੀਆਂ, ਬਿਲਕੁਲ, ਬਿਲਕੁਲ। ਹੋ ਹੀ ਜਾਂਦੀਆਂ, ਕਿਉਂਕਿ ਜ਼ਿਆਦਾਤਰ ਸਾਨੂੰ ਚਾਹੀਦੀ ਹੈ ਕਿ ਮਾਨਸਿਕ ਸ਼ਾਂਤੀ ਚਾਹੀਦੀ ਹੈ, ਉਹ ਇੱਥੇ ਆਣ ਕੇ ਮਿਲਦੀ ਹੈ।
ਮੈਂ ਨੌਜਵਾਨ ਬੱਚੇ ਵੀ ਦੇਖ ਰਿਹਾ ਭਾਜੀ, ਬੜੀ ਵੱਡੀ ਗਿਣਤੀ ਸੇਵਾ ਕਰਦੇ ਇੱਥੇ, ਸੇਵਾਵਾਂ ਦੇ ਰਹੇ ਨੇ। ਨਹੀਂ ਤੇ ਅੱਜ ਬੱਚੇ ਦੇਖੀਏ ਤੇ ਗਲਤ ਰਸਤਿਆਂ ਤੇ ਪਏ ਦੇ ਆ, ਪਰ ਇਸ ਦਰਬਾਰ ਨੇ ਜਿਹੜਾ ਸਹੀ ਰਸਤਾ ਬੱਚਿਆਂ ਨੂੰ ਦਿੱਤਾ ਜੀ।
ਇੱਥੋਂ ਦਾ ਵਾਤਾਵਰਨ ਹੀ ਬਾਬਾ ਜੀ ਨੇ ਇਸ ਤਰ੍ਹਾਂ ਦਾ ਬਣਾ ਦਿੱਤਾ ਦਾ ਕਿ ਬੱਚੇ ਖੁਦ ਆ ਕੇ ਬਹੁਤ ਹੀ ਅਨੁਸ਼ਾਸਿਤ ਰਹਿੰਦੇ ਨੇ। ਇੱਥੇ ਕਿਸੇ ਨੂੰ ਕਹਿਣਾ ਨਹੀਂ ਪੈਂਦਾ ਵੀ ਤੂੰ ਆਹ ਕਰ, ਆਹ ਨਹੀਂ ਕਰ। ਆਪਣੇ ਆਪ ਆ ਕੇ ਇੱਥੋਂ ਦਾ ਵਾਤਾਵਰਨ ਇਹੋ ਜਿਹਾ ਕਿ ਉਹ ਆਪਣੇ ਆਪ ਸੇਵਾ 'ਚ ਲੱਗ ਜਾਂਦੇ ਨੇ। ਬਿਲਕੁਲ। ਔਰ ਉਹਨਾਂ ਨੂੰ ਇਹਦਾ ਰਿਜ਼ਲਟ ਵੀ ਮਿਲਦਾ ਹੈ।
ਰਿਜ਼ਲਟ ਵੀ ਮਿਲਦਾ ਹੈ ਜੀ, ਸਹੀ ਗੱਲ ਤੁਹਾਡੀ।
ਜੀ।
ਸੋ ਬੜੀ ਵੱਡੀ ਗਿਣਤੀ 'ਚ ਮੈਂ ਦੇਖਿਆ ਵੀ ਸ਼ਰਧਾਲੂ ਦਰਬਾਰ 'ਚ ਪਹੁੰਚਦੇ ਨੇ ਜੀ।
ਹਾਂਜੀ ਜੀ, ਬਹੁਤ ਵੱਡੀ ਗਿਣਤੀ 'ਚ ਸ਼ਰਧਾਲੂ ਪੁੱਜਦੇ ਆ, ਬੜੀ ਦੂਰੋਂ ਦੂਰੋਂ ਆਉਂਦੇ ਆ ਜੀ। ਪਹਿਲਾਂ ਸਾਡੇ ਇੱਥੇ 40 ਕਿੱਲੋ ਚਾਵਲ ਲੱਗਦੇ ਹੁੰਦੇ ਸੀ, ਹੁਣ ਅੱਜ 70 ਕਿੱਲੋ ਚਾਵਲ ਲੱਗੇ। ਲਗਾਤਾਰ ਸਵੇਰੇ 8 ਵਜੇ ਤੋਂ ਸ਼ੁਰੂ ਹੁੰਦਾ ਲੰਗਰ, 4:30 ਵਜੇ ਤੱਕ ਲਗਾਤਾਰ ਚੱਲਦਾ।
ਅੱਛਾ ਜੀ।
ਬਾਕੀ ਇੱਕ ਗੱਲ ਹੋਰ ਹੈ, ਸਾਡੇ ਇੱਥੇ ਕੋਈ ਇਕੱਠੇ ਹੋ ਕੇ ਅਸੀਂ ਬਹਿ ਨਹੀਂ ਸਕਦੇ ਹਿੰਦੂ ਸਮਾਜ 'ਚ, ਕੋਈ ਐਸੀਆਂ ਜਗ੍ਹਾ ਨਹੀਂ ਜਿੱਥੇ ਅਸੀਂ ਬਹਿ ਸਕੀਏ। ਪਰ ਇਹ ਸਥਾਨ ਹੈ ਵੀ ਹਰ ਤਰ੍ਹਾਂ ਦੇ ਇੱਥੇ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਹਰ ਜਾਤ ਦਾ ਬੰਦਾ ਪੂਰੇ ਇੱਜ਼ਤ ਮਾਣ ਨਾਲ ਪੂਰੀ ਸੇਵਾ ਕਰਦਾ। ਇਕੱਠੇ ਹੋ ਕੇ ਅਸੀਂ ਵਾਰਤਾਲਾਪ ਕਰ ਸਕਦੇ ਹਾਂ ਕਿਸੇ ਵੀ ਮੁੱਦੇ 'ਤੇ।
ਹੋਰ ਬਾਕੀ ਸੇਵਾ ਦੀ ਭਾਵਨਾ ਬਹੁਤ ਹੈ, ਇਸ ਲਈ ਤੱਕ ਵੀ ਬਾਬਾ ਜੀ ਅੰਦਰ ਸੇਵਾ ਕਰ ਰਹੇ ਆ, ਸੰਗਤਾਂ ਦਾ ਸੁਣ ਰਹੇ ਆ। ਬਹੁਤ ਵਧੀਆ ਜੀ, ਬਹੁਤ ਬਹੁਤ ਅੱਛਾ ਹੋ ਰਿਹਾ।
ਮੈਂ ਹੋਰ ਦੇਖੀ ਇੱਥੇ ਦੇਸੀ ਦਵਾਈਆਂ ਵੀ ਦਿੱਤੀਆਂ ਜਾਂਦੀਆਂ ਜੀ, ਇਲਾਜ ਵੀ ਲੋਕਾਂ ਦੇ ਹੋ ਰਹੇ ਆ ਨਾ?
ਇਲਾਜ ਇੰਨੇ ਵੱਡੇ ਸਤਰ 'ਤੇ ਹੁੰਦੇ ਆ, ਕਈ ਇਸ ਤਰ੍ਹਾਂ ਦੇ ਇਲਾਜ ਹੋ ਰਹੇ ਆ, ਇੱਕ ਅੱਧੇ ਕੋਈ 20 ਕੁ ਦਿਨ ਤੱਕ ਇੱਕ ਇਲਾਜ ਸਾਡੇ ਘਰ 'ਚ ਟਰੀਟਮੈਂਟ ਹੋ ਰਿਹਾ। ਜਦੋਂ ਉਹ ਪਾਸ ਹੋ ਗਿਆ, ਅਸੀਂ ਉਹਦੀਆਂ ਪਹਿਲੀਆਂ ਫਾਈਲਾਂ ਉਹ ਵੀ ਦੱਸਾਂਗੇ ਅਤੇ ਉਹਦੇ ਬਾਅਦ ਹੁਣ ਉਹਦਾ ਟਰੀਟਮੈਂਟ ਕਰਾ ਕੇ ਨਾ ਫਿਰ ਉਹ ਦੱਸਾਂਗੇ। ਬਹੁਤ ਵੱਡੇ ਸਤਰ 'ਤੇ ਇਲਾਜ ਹੁੰਦੇ ਆ ਜੀ, ਬਹੁਤ ਦਵਾਈਆਂ ਦਿੱਤੀਆਂ ਜਾਂਦੀਆਂ।
ਬਿਲਕੁਲ, ਬਿਲਕੁਲ।
ਹਾਂਜੀ।
ਸੋ ਇਹ ਸੱਚਾਈ ਹੈ ਕਿਤੇ ਨਾ ਕਿਤੇ ਜੀ। ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸ ਰਿਹਾ ਵੀ ਬੜੀ ਵੱਡੀ ਗਿਣਤੀ ਜਿਹੜੇ ਆ ਜੀ ਸ਼ਰਧਾਲੂ ਤੇ ਆਉਂਦੇ ਨੇ, ਨਤਮਸਤਕ ਹੁੰਦੇ ਨੇ, ਝੋਲੀਆਂ ਭਰਦੇ ਨੇ, ਉਹਦੇ ਨਾਲ ਨਾਲ ਦੇਸੀ ਦਵਾਈਆਂ ਵੀ ਜਿਹੜੀ ਦਿੱਤੀਆਂ ਜਾਂਦੀਆਂ ਨੇ ਔਰ ਅਨੇਕਾਂ ਲੋਕ ਜਿਹੜੇ ਇੱਥੋਂ ਠੀਕ ਵੀ ਹੋ ਰਹੇ ਨੇ ਜੀ। ਸੋ ਸ਼੍ਰੀ ਸ਼ੇਸ਼ਨਾਗ ਬਾਬਾ ਜੀ ਤੁਹਾਨੂੰ ਦਰਸ਼ਨ ਵੀ ਕਰਾਉਂਦੇ ਆ ਜੀ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਵੀ ਇੱਕ ਸ਼ਰਧਾਲੂ ਨੇ ਇੱਥੇ ਬੁਲਟ ਮੋਟਰਸਾਈਕਲ ਵੀ ਚੜ੍ਹਾਇਆ ਜੀ। ਸੋ ਬੁਲਟ ਮੋਟਰਸਾਈਕਲ ਜਿਹੜਾ ਇੱਥੇ ਚੜ੍ਹਾਇਆ ਦਾ ਵਾ, ਔਰ ਇਹ ਬੁਲਟ ਮੋਟਰਸਾਈਕਲ ਜਿਹੜਾ ਸ਼੍ਰੀ ਸ਼ੇਸ਼ਨਾਗ ਬਾਬਾ ਜੀ ਦਾ ਵਾ ਜੀ। ਸੋ ਬਾਬਾ ਜੀ ਦਾ ਬੁਲਟ ਮੋਟਰਸਾਈਕਲ ਹੈ, ਇਹਨੂੰ ਡੇਲੀ ਰੋਜ਼ਾਨਾ ਜਿਹੜਾ ਕੱਪੜਾ ਮਾਰਿਆ ਜਾਂਦਾ ਵਾ ਜੀ। ਔਰ ਇਹ ਬਾਬਾ ਜੀ ਦਾ ਸਥਾਨ ਜਿਹੜਾ ਵਾ ਜੀ, ਉਹਦੇ ਬਿਲਕੁਲ ਨਾਲ ਜਿਹੜਾ ਬੁਲਟ ਲਗਾਇਆ ਗਿਆ ਦਾ ਜੀ। ਸੋ ਤਸਵੀਰਾਂ ਸਾਂਝੀਆਂ ਕਰੋ ਭਾਜੀ। ਇਹ ਉਹ ਬੁਲਟ ਮੋਟਰਸਾਈਕਲ ਆ, ਜਿਹੜੇ ਸ਼ਰਧਾਲੂ ਜਿਹੜੇ ਇੱਥੇ ਆਉਂਦੇ ਨੇ, ਨਤਮਸਤਕ ਹੁੰਦੇ ਨੇ, ਆਪਣੀਆਂ ਮਨੋਕਾਮਨਾ ਮੰਗਦੇ ਨੇ ਔਰ ਉਹਨਾਂ ਦੀ ਮਨੋਕਾਮਨਾ ਜਦੋਂ ਪੂਰਨ ਹੁੰਦੀ ਆ ਤਾਂ ਦੇਖੋ ਉਹਨਾਂ ਨੇ ਬੁਲਟ ਮੋਟਰਸਾਈਕਲ ਚੜ੍ਹਾਇਆ ਵਾ। ਔਰ ਇਹ ਬੁਲਟ ਮੋਟਰਸਾਈਕਲ ਦੀ ਵਰਤੋਂ ਕੋਈ ਨਹੀਂ ਕਰਦਾ ਜੀ ਸਿਵਾਏ ਬਾਬਾ ਜੀ ਤੋਂ। ਇਹ ਸਿਰਫ ਤਾਂ ਸਿਰਫ ਜਿਹੜਾ ਸ਼੍ਰੀ ਸ਼ੇਸ਼ਨਾਗ ਬਾਬਾ ਜੀ ਜਿਹੜੇ ਆ ਜੀ, ਉਹੀ ਇਸ ਬੁਲਟ ਨੂੰ ਜਿਹੜਾ ਵਾ ਜੀ, ਉਹੀ ਵਰਤੋਂ ਕਰ ਸਕਦੇ ਆ, ਦੂਸਰਾ ਇਨਸਾਨ ਕੋਈ ਨਹੀਂ ਇਹਦੀ ਵਰਤੋਂ ਕਰ ਸਕਦਾ ਜੀ। ਸੋ ਇਹ ਬਾਬਾ ਜੀ ਦੀ ਕਿਰਪਾ ਵਾ ਜੀ। ਸੋ ਇਸ ਸਾਈਡ ਤੇ ਦੇਖੋ ਤੁਸੀਂ ਜਿਹੜੇ ਆ ਝੰਡੇ ਲੱਗੇ ਦੇ ਆ ਜੀ। ਸੋ ਬੇਰੀ ਦਾ ਬ੍ਰਿਕਸ਼ ਇੱਧਰ ਵੀ ਇੱਕ। ਸੋ ਇਹਦੇ ਨਾਲ ਹੀ ਜਿਹੜਾ ਵਾ ਜੀ ਇਸ ਸਾਈਡ ਤੇ ਵੀ ਇੱਕ ਵਿਸ਼ਾਲ ਬੇਰੀ ਦਾ ਬ੍ਰਿਕਸ਼ ਹੈ ਜੀ। ਇਸ ਤੋਂ ਬਾਅਦ ਤੁਹਾਨੂੰ ਅਸੀਂ ਜਿਹੜਾ ਵਾ ਜੀ ਦਰਸ਼ਨ ਕਰਾਉਣੇ। ਔਰ ਇਹ ਵੀ ਬੇਰੀ ਦੀ ਜਿਹੜੀ ਬੜੀ ਮਹੱਤਤਾ ਵਾ ਜੀ। ਇੱਥੇ ਜੇਕਰ ਕਿਸੇ ਨੂੰ ਕੋਈ ਦੁਖੀਆ ਜਿਹੜਾ ਵਾ, ਜੇਕਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆ ਜਾਂ ਪ੍ਰੋਬਲਮ ਆ, ਤਾਂ ਦੱਸਦੇ ਨੇ ਵੀ ਇਸ ਬੇਰੀ ਤੋਂ ਜਿਹੜਾ ਜੀ ਇੱਦਾਂ ਜਿਹੜੀ ਸ਼ੱਕਰ ਹੁੰਦੀ ਆ, ਉਹਨੂੰ ਲੈ ਕੇ ਜਿਹੜਾ ਜ਼ਖਮ 'ਤੇ ਲਗਾਇਆ ਜਾਂਦਾ, ਉਹ ਤੋਂ ਠੀਕ ਹੋ ਜਾਂਦਾ ਇਨਸਾਨ ਜੀ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਏ। ਜਿਸ ਤਰ੍ਹਾਂ ਕਿਸੇ ਨੂੰ ਕੱਖ ਲੱਗਿਆ ਹੁੰਦਾ ਕੋਈ, ਤਾਂ ਉਹ ਕੱਖ ਵੀ ਜਿਹੜਾ ਜੀ ਬਿਲਕੁਲ ਠੀਕ ਇਨਸਾਨ ਹੋ ਜਾਂਦਾ ਵਾ ਜੀ। ਤੇ ਮਤਲਬ ਵੀ ਅਨੇਕਾਂ ਚੀਜ਼ਾਂ ਵਾ ਜੀ, ਮੈਂ ਉਹ ਤੁਹਾਨੂੰ ਜਿਸ ਤਰ੍ਹਾਂ ਅੱਗੇ ਵੀ ਕਿਹਾ ਵੀ ਸ਼ਬਦਾਂ 'ਚ ਚੀਜ਼ਾਂ ਬਿਆਨ ਨਹੀਂ ਕਰ ਸਕਦਾ। ਸੋ ਭਾਜੀ ਦਿਖਾਇਓ ਜੀ, ਇਹ ਉਹ ਪੁਰਾਣਾ ਜਿਹੜਾ ਵਾ ਜੀ ਇਤਿਹਾਸਿਕ ਬ੍ਰਿਕਸ਼ ਵਾ ਜੀ। ਸੋ ਇਹਦੇ ਨਾਲ ਹੀ ਹੁਣ ਤੁਹਾਨੂੰ ਅਸੀਂ ਸ਼੍ਰੀ ਸ਼ੇਸ਼ਨਾਗ ਬਾਬਾ ਜੀ ਦੇ ਜਿਹੜਾ ਮੇਨ ਦਰਬਾਰ ਆ ਜੀ, ਉਹਦੇ ਦਰਸ਼ਨ ਕਰਾਵਾਂਗੇ ਜੀ। ਸੋ ਦਰਬਾਰ ਦੇ ਦਰਸ਼ਨ ਕਰਾਵਾਂਗੇ। ਹਰੇਕ ਸ਼ਨੀਵਾਰ ਜਿਹੜਾ ਵਾ ਜੀ, ਹਰੇਕ ਸ਼ਨੀਵਾਰ ਜਿਹੜਾ ਵਾ ਬਾਬਾ ਜੀ ਦੇ ਦਰਬਾਰ ਤੇ ਜਿਹੜਾ ਬੜੀ ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ ਨੇ, ਨਤਮਸਤਕ ਹੁੰਦੇ ਨੇ ਔਰ ਆਪਣੀਆਂ ਝੋਲੀਆਂ ਜਿਹੜੀਆਂ ਭਰਦੇ ਨੇ। ਸੋ ਲੰਗਰ ਭੰਡਾਰੇ ਚੱਲਦੇ ਨੇ ਜੀ ਔਰ ਰੌਣਕਾਂ ਦੇਖਣ ਯੋਗ ਹੁੰਦੀਆਂ। ਔਰ ਵਾਤਾਵਰਨ ਤੇ ਜਿਸ ਤਰ੍ਹਾਂ ਭਾਜੀ ਹੋਣਾਂ ਨੇ ਦੱਸਿਆ ਕਿ ਵਾਤਾਵਰਨ ਤੇ ਅਸੀਂ ਸ਼ਬਦਾਂ ਨਾਲ ਨਹੀਂ ਬਿਆਨ ਕਰ ਸਕਦੇ, ਇੰਨਾ ਸੁੰਦਰ ਔਰ ਪਿਆਰਾ ਵਾਤਾਵਰਨ ਹੁੰਦਾ ਜੀ। ਸੋ ਇਹ ਸ਼ੇਸ਼ਨਾਗ ਬਾਬਾ ਜੀ ਦੇ ਦਰਬਾਰ ਦਾ ਉਹ ਸਥਾਨ ਆ ਜੀ, ਉਹ ਜਿਹਦੇ ਮੈਂ ਤੁਹਾਨੂੰ ਦਰਸ਼ਨ ਕਰਾ ਰਿਹਾ ਵਾਂ। ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਅੰਦਰ ਆ ਕੇ ਦਰਸ਼ਨ ਕਰਾਓ ਤੁਸੀਂ। ਇਹ ਉਹ ਮੇਨ ਸਥਾਨ ਆ ਜੀ ਬਾਬਾ ਜੀ ਦਾ। ਸੋ ਇਸ ਤੋਂ ਬਾਅਦ ਅਸੀਂ ਤੁਹਾਨੂੰ ਬਾਬਾ ਜੀ ਨਾਲ ਤੁਹਾਡੀ ਗੱਲਬਾਤ ਵੀ ਕਰਾਵਾਂਗੇ।
ਇਹ ਬਾਬਾ ਜੀ ਦਾ ਮੇਨ ਸਥਾਨ ਹੈ ਜੀ, ਸ਼੍ਰੀ ਸ਼ੇਸ਼ਨਾਗ ਦਿਵਯ ਦਰਬਾਰ, ਪਿੰਡ ਝੌਕਰਾ ਜੀ। ਸੋ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਆਉਂਦੇ ਨੇ, ਨਤਮਸਤਕ ਹੁੰਦੇ ਨੇ, ਬਾਬਾ ਜੀ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਕਰਦੇ ਨੇ ਜੀ। ਔਰ ਬਾਬਾ ਜੀ ਜਿਹੜਾ ਵਾ ਝੋਲੀਆਂ ਭਰ ਦਿੰਦੇ ਉਹਨਾਂ ਦੀਆਂ ਜੀ। ਸੋ ਝੋਲੀਆਂ ਭਰ ਭਰ ਕੇ ਸੰਗਤਾਂ ਜਿਹੜੀ ਜਾਂਦੀਆਂ ਨੇ ਜੀ। ਸੋ ਇਹ ਬਾਬਾ ਜੀ ਦੇ ਤੁਹਾਨੂੰ ਦਰਬਾਰ ਦੇ ਦਰਸ਼ਨ ਕਰਾ ਰਹੇ ਹਾਂ ਜੀ ਘਰ ਬੈਠਿਆਂ ਨੂੰ। ਤੁਸੀਂ ਸ਼੍ਰੀ ਸ਼ੇਸ਼ਨਾਗ ਬਾਬਾ ਜੀ ਦੇ ਦਰਬਾਰ ਦੇ ਘਰ ਬੈਠੇ ਦਰਸ਼ਨ ਕਰੋ ਔਰ ਆਪਣੇ ਜੀਵਨ ਨੂੰ ਸਫਲਾ ਬਣਾਓ ਜੀ। ਸੋ ਜਿਸ ਤਰ੍ਹਾਂ ਮੈਂ ਦੱਸ ਰਿਹਾ ਵੀ ਬਾਬਾ ਜੀ ਦੀ ਕਿਰਪਾ ਜਿਹੜੀ ਹਮੇਸ਼ਾ ਸੰਗਤਾਂ 'ਤੇ ਬਣੀ ਰਹਿੰਦੀ ਹੈ ਜੀ। ਔਰ ਵੱਡੀ ਗਿਣਤੀ ਵਿੱਚ ਨੌਜਵਾਨ ਬੱਚੇ ਹੋਣ, ਬਜ਼ੁਰਗ ਹੋਣ, ਹਰੇਕ ਵਰਗ ਜਿਹੜਾ ਵਾ ਜੀ ਦਰਬਾਰ 'ਚ ਪਹੁੰਚਦਾ ਵਾ ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦਾ ਵਾ ਜੀ। ਸੋ ਇਹ ਬਾਬਾ ਜੀ ਦਾ ਜਿਹੜਾ ਵਾ ਜੀ ਸਥਾਨ ਵਾ ਜੀ, ਮੇਨ ਸਥਾਨ ਜਿਹੜਾ ਵਾ, ਉਹਦੇ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ। ਔਰ ਅੱਜ ਤੁਸੀਂ ਘਰ ਬੈਠੇ ਜਿਹੜੇ ਬਾਬਾ ਜੀ ਦੇ ਦਰਸ਼ਨ ਕਰ ਰਹੇ ਹੋ ਜੀ। ਸੋ ਇਸ ਤੋਂ ਬਾਅਦ ਤੁਹਾਨੂੰ ਅਸੀਂ ਬਾਬਾ ਜੀ ਕੋਲ ਲੈ ਕੇ ਜਾਵਾਂਗੇ ਜੀ, ਜਿਹੜੇ ਬਾਬਾ ਜੀ, ਬਾਬਾ ਗਣੇਸ਼ਵਰ ਸਿੰਘ ਜੀ ਜਿਹੜੇ ਜੀ ਇੱਥੇ ਇਸ ਸਮੇਂ ਜਿਹੜਾ ਗੱਦੀ 'ਤੇ ਵਿਰਾਜਮਾਨ ਨੇ ਔਰ ਆਪਣੀਆਂ ਸੇਵਾਵਾਂ ਦੇ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਦਰਬਾਰ ਬਾਰੇ ਜਾਣਾਂਗੇ। ਸੋ ਦਰਬਾਰ ਬਹੁਤ ਸੁੰਦਰ ਹੈ ਜੀ, ਪਵਿੱਤਰ ਔਰ ਸੁੰਦਰ ਦਰਬਾਰ ਹੈ। ਇਹ ਦਿਖਾਓ ਭਾਜੀ, ਸ਼੍ਰੀ ਸ਼ੇਸ਼ਨਾਗ, ਜੈ ਬਾਬਾ ਸ਼੍ਰੀ ਸ਼ੇਸ਼ਨਾਗ ਜੀ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੀ। ਸੋ ਹੁਣ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਜੀ ਦਰਬਾਰ ਸ਼੍ਰੀ ਸ਼ੇਸ਼ਨਾਗ ਬਾਬਾ ਜੀ ਦੀ ਮਹਿਮਾ ਬਾਰੇ ਬਾਬਾ ਗਣੇਸ਼ਵਰ ਜੀ ਨਾਲ ਗੱਲਬਾਤ ਕਰਦੇ ਹਾਂ ਔਰ ਉਹਨਾਂ ਤੋਂ ਜਾਣਦੇ ਹਾਂ ਦਰਬਾਰ ਦੀ ਮਹਿਮਾ ਜੀ। ਬਾਬਾ ਜੀ, ਸਾਉਣ ਮਹੀਨੇ ਦਾ ਜਿਹੜਾ ਮਹੱਤਵ ਕੀ ਹੈ ਜੀ ਔਰ ਬਾਬਾ ਜੀ ਦੇ ਦਰਬਾਰ ਦਾ ਜਿਹੜਾ ਇਤਿਹਾਸ, ਉਹ ਵੀ ਸਾਨੂੰ ਦੱਸ ਦਿਓ ਜੀ।
ਸਾਡੇ ਸ੍ਰਿਸ਼ਟੀ ਦੇ ਜਿਹੜੇ ਰਚਨਾਕਾਰ ਨੇ, ਜਦੋਂ ਦੀ ਉਹਨਾਂ ਨੇ ਸ੍ਰਿਸ਼ਟੀ ਬਣਾਈ ਦੀ ਹੈ ਤੇ ਸਾਰਿਆਂ ਨੇ ਕੁਛ ਨਾ ਕੁਛ ਆਪਣਾ ਪ੍ਰਿਯ ਰੱਖੇ ਦਾ। ਭਗਵਾਨ ਨਾਰਾਇਣ ਜੀ ਜਿਹੜੇ ਨੇ, ਉਹਨਾਂ ਨੂੰ ਵਿਸਾਖ ਦਾ ਮਹੀਨਾ ਬਹੁਤ ਪਿਆਰਾ। ਔਰ ਅਧਿਕ ਮਾਸ ਜਿਹੜਾ ਆ, ਉਹ ਸਭ ਤੋਂ ਵੱਧ ਪਿਆਰਾ। ਇਸੇ ਤਰ੍ਹਾਂ ਭਗਵਾਨ ਸ਼ਿਵ ਜਿਹੜੇ, ਜਿਨ੍ਹਾਂ ਦਾ ਸ੍ਰਿਸ਼ਟੀ ਦੇ ਅੰਦਰ ਬੜਾ ਮਹੱਤਵਪੂਰਨ ਰੋਲ ਹੈ ਔਰ ਜਿਨ੍ਹਾਂ ਕੋਲੋਂ ਸ੍ਰਿਸ਼ਟੀ ਦੇ ਸੰਹਾਰ ਦਾ ਕਾਰਜ ਹੈ, ਔਰ ਭਗਵਾਨ ਭੋਲੇਨਾਥ ਜੀ ਦਾ ਜਿਹੜਾ ਸਾਵਣ ਮਾਸ ਹੈ, ਉਹ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਪਿਆਰਾ ਹੈ। ਸਾਵਣ ਮਾਸ ਦੇ ਵਿੱਚ ਭਗਵਾਨ ਸ਼ਿਵ ਬਹੁਤ ਜ਼ਿਆਦਾ ਪ੍ਰਸੰਨ ਹੁੰਦੇ ਨੇ ਔਰ ਉਹਨਾਂ ਨੇ ਇਹ ਵਰਦਾਨ ਦਿੱਤੇ ਦਾ ਕਿ ਜਿਹੜਾ ਇਸ ਮਹੀਨੇ 'ਚ ਸੇਵਕ ਮੇਰੀ ਉਪਾਸਨਾ ਕਰਦਾ, ਮੈਂ ਉਹਨੂੰ ਅਤੀ ਸੁਲਭ ਢੰਗ ਦੇ ਨਾਲ ਪ੍ਰਾਪਤ ਹੁੰਦਾ।
ਕੁਛ ਭਗਵਾਨ ਸ਼ਿਵ ਦੇ ਭਗਤ ਇਸ ਸਾਵਣ ਮਾਸ ਦੇ ਵਿੱਚ ਸਾਰਾ ਮਹੀਨਾ ਹੀ ਵਰਤ ਕਰਦੇ ਨੇ, ਲੇਕਿਨ ਗ੍ਰਸਤੀਆਂ ਨੂੰ ਤੇ ਉਹਨਾਂ ਨੇ ਇਹ ਵੀ ਕਿਹਾ ਗਿਆ ਕਿ ਜਿਹੜਾ ਇਸ ਦਾ ਸੋਮਵਾਰ ਦਾ ਪਾਲਣ ਕਰੇਗਾ ਔਰ ਵਰਤ ਕਰੇਗਾ, ਮੈਂ ਉਹਨਾਂ ਦੇ ਹਜ਼ਾਰਾਂ ਸੰਕਟ ਜਿਹੜੇ ਆਪਣੇ ਜੀਵਨ ਦੇ ਹਰ ਲਵਾਂਗਾ। ਅਕਾਲ ਮ੍ਰਿਤਿਊ ਦੋਸ਼ ਦਾ ਪੂਜਨ ਵੀ ਇਸੇ ਮਾਸ ਦੇ ਵਿੱਚ ਹੁੰਦਾ। ਔਰ ਅਸੀਂ ਦੇਖਦੇ ਹਾਂ ਕਿ ਸਾਵਣ ਮਾਸ ਦੇ ਵਿੱਚ ਮੇਘ ਜਿਹੜੇ ਨੇ, ਉਹ ਧਰਤੀ ਦੇ ਉੱਪਰ ਵਰਸਦੇ ਨੇ ਔਰ ਜਿਹੜਾ ਸ੍ਰਿਸ਼ਟੀ ਦਾ ਜਿੰਨਾ ਵੀ ਸੰਤੁਲਨ ਹੈ, ਉਹਨੂੰ ਕਾਇਮ ਕਰਦੇ ਨੇ। ਔਰ ਇਸ ਮਹੀਨੇ ਦੇ ਵਿੱਚ ਜਿੰਨੇ ਵੀ ਭਗਵਾਨ ਸ਼ਿਵ ਦੇ ਦੁਆਰਾ ਛੱਡੇ ਹੋਏ ਕੀਟ ਆਦਿ ਨੇ, ਉਹ ਸਾਰੇ ਵਰਸ਼ਾ ਰਿਤੂ ਦੇ ਕਾਰਨ ਬਾਹਰ ਆ ਜਾਂਦੇ ਨੇ। ਔਰ ਜਿਸ ਜਿਸ ਜਗ੍ਹਾ ਵੀ ਜਿਹੜਾ ਜੀਵ ਹੁੰਦਾ, ਕਿਹਾ ਜਾਂਦਾ ਕਿ ਭਗਵਾਨ ਭੋਲੇਨਾਥ ਆਪਣੇ ਜੀਵਾਂ ਨੂੰ ਜਿਹੜੇ ਪੱਥਰ 'ਚ ਬੈਠੇ ਦੇ ਹੁੰਦੇ ਨੇ, ਉੱਥੇ ਵੀ ਉਹਨਾਂ ਨੂੰ ਦੁੱਧ ਦਿੰਦੇ ਨੇ। ਅਸੀਂ ਸਾਰੇ ਲੋਕ ਜਿਹੜੇ ਆ, ਭਗਵਾਨ ਸ਼ਿਵ ਦਾ ਪੂਜਨ ਕਰਦੇ ਹਾਂ। ਇਸੇ ਮਹੀਨੇ ਦੇ ਵਿੱਚ ਹੀ ਕਾਂਵੜ ਯਾਤਰਾ ਹੁੰਦੀ ਆ। ਇਸੇ ਮਹੀਨੇ ਦੇ ਵਿੱਚ ਹੀ ਅਸੀਂ ਅਮਰਨਾਥ ਯਾਤਰਾ ਕਰਦੇ ਹਾਂ। ਇਹਨਾਂ ਮਹੀਨਿਆਂ ਦੇ ਵਿੱਚ ਹੀ ਸਾਡੀ ਜਿਹੜੀ ਹੈ ਮਣੀ ਮਹੇਸ਼ ਦੀ ਯਾਤਰਾ ਹੁੰਦੀ ਹੈ। ਪਰਮ ਪਿਤਾ ਪਰਮੇਸ਼ਵਰ ਭਗਵਾਨ ਭੋਲੇਨਾਥ ਇਸ ਮਹੀਨੇ ਦੇ ਵਿੱਚ ਜਿਹੜਾ ਦੁੱਧ ਹੈ, ਉਸ ਦੁੱਧ ਨੂੰ ਜਿਹੜਾ ਤਾਂਬੇ ਦਾ ਬਰਤਨ ਹੈ, ਉਹਦਾ ਪ੍ਰਯੋਗ ਕਰਨ ਲਈ ਉਹਨਾਂ ਨੇ ਮਨ੍ਹਾ ਕੀਤਾ ਦਾ ਕਿ ਅਗਰ ਤਾਂਬੇ ਦੇ ਬਰਤਨ ਨਾਲ ਦੁੱਧ ਲੱਗਦਾ ਤੇ ਪੁਆਇਜ਼ਨ ਹੋ ਜਾਂਦਾ। ਤੇ ਸਾਵਣ ਦਾ ਮਾਸ ਹੁੰਦਾ, ਸਾਰੇ ਲੋਕੀ ਅਸੀਂ ਆਪਣੇ ਆਪਣੇ ਨਿਸ਼ਚਿਤ ਕੀਤੇ ਹੋਏ ਕੰਮ ਕਾਜਾਂ ਦੇ ਵਿੱਚ ਰੁੱਝੇ ਰਹਿੰਦੇ ਹਾਂ, ਲੇਕਿਨ ਸਮੇਂ ਦਾ ਇਸ ਢੰਗ ਦਾ ਆਭਾਸ ਕੀਤਾ ਦਾ ਉਹਨਾਂ ਨੇ ਕਿ ਮੇਰੇ ਭਗਤ ਜਿਹੜੇ ਨੇ, ਉਹ ਨਮः ਸ਼ਿਵਾਏ ਤੇ ਓਮ ਨਮः ਸ਼ਿਵਾਏ ਦਾ ਜਾਪ ਕਰਕੇ ਭਗਵਾਨ ਭੋਲੇਨਾਥ ਜੀ ਨੂੰ ਪ੍ਰਸੰਨ ਕਰਦੇ ਨੇ ਔਰ ਉਸੇ ਤਰ੍ਹਾਂ ਦਾ ਭੋਜਨ ਗ੍ਰਹਿਣ ਕਰਦੇ ਨੇ। ਭਗਵਾਨ ਸ਼ਿਵ ਜੀ ਦੇ ਭਗਤ ਜਿਹੜੇ ਨੇ, ਸਾਵਣ ਦੇ ਮਾਸ ਦੇ ਵਿੱਚ ਨਮਕ ਦਾ ਪ੍ਰਯੋਗ ਨਹੀਂ ਕਰਦੇ।
ਸਾਡੇ ਸਰੀਰ ਦੀ ਰਚਨਾ ਦੇ ਮੁਤਾਬਕ ਜਿਹੜੇ ਲੋਕੀ ਵਰਤ ਜਾਣਦੇ ਨੇ, ਉਹ ਤਾਂ ਵਰਤ ਕਰਦੇ ਨੇ ਕਿ ਪਾਣੀ ਤੇ ਖੂਨ ਇੱਕ ਹੋ ਜਾਂਦੇ, ਸਰੀਰ ਕੱਚਾ ਹੋਏ ਦਾ ਹੁੰਦਾ, ਤੇ ਸਾਨੂੰ ਭੋਜਨ ਘੱਟ ਕਰਨਾ ਚਾਹੀਦਾ। ਉਹ ਲੋਕ ਇਹਨੂੰ ਇਸ ਨਜ਼ਰੀਏ ਦੇ ਨਾਲ ਲੈ ਕੇ ਸਾਇੰਟੀਫਿਕ ਜਿਹੜਾ ਸਾਡਾ ਮੈਥਡ ਹੈ, ਉਹਦੇ ਨਾਲ ਅਪਣਾਉਂਦੇ ਨੇ। ਲੇਕਿਨ ਭਗਵਾਨ ਸ਼ਿਵ ਵਰਗਾ ਤੇ ਤੁਹਾਨੂੰ ਪਤਾ ਵੀ ਕੋਈ ਵੀ ਸਰਜੀਕਲ ਨਹੀਂ ਹੋ ਸਕਦਾ। ਜੋ ਉਹਨਾਂ ਨੇ ਸਰਜਰੀ ਕੀਤੀ, ਉਹ ਅੱਜ ਵੀ ਕੋਈ ਨਹੀਂ ਕਰ ਸਕਦਾ ਕਿ ਸਰੀਰ ਜਿਹੜਾ ਸੀ ਮਨੁੱਖ ਦਾ ਸੀ ਔਰ ਉਹਦੇ ਉੱਪਰ ਹਾਥੀ ਦੇ ਬੱਚੇ ਦਾ ਸਰੀਰ ਜਿਹੜਾ ਸੀ ਜੋੜ ਦਿੱਤਾ। ਅੱਜ ਅਸੀਂ ਵਿਗਿਆਨਕ ਦ੍ਰਿਸ਼ਟੀ ਨਾਲ ਬੜੇ ਅੱਗੇ ਗਏ ਹਾਂ, ਲੇਕਿਨ ਭਗਵਾਨ ਭੋਲੇਨਾਥ ਜੀ ਜਿਹੜੇ ਮਹਾਰਾਜ ਜੀ ਨੇ, ਉਹਨਾਂ ਦੇ ਮੁਤਾਬਕ ਤੇ ਅਸੀਂ ਅਜੇ ਵੀ ਕੁਛ ਨਹੀਂ। ਔਰ ਜਿੰਨੇ ਵੀ ਨਾਗ ਸਥਾਨ ਨੇ, ਉਹ ਸਾਰੇ ਦੇ ਸਾਰੇ ਜਿਹੜੇ ਆ, ਸਾਵਣ ਮਾਸ ਦੇ ਵਿੱਚ ਹੀ ਉਹਨਾਂ ਦਾ ਅਧਿਕਤਮ ਭੋਜਨ ਹੁੰਦਾ। ਸਾਡਾ ਜਿਹੜਾ ਇਹ ਸਥਾਨ ਹੈ, ਬਾਬਾ ਸ਼ੇਸ਼ਨਾਗ ਜੀ ਦੇ ਨਾਂ ਨਾਲ ਮਸ਼ਹੂਰ ਹੈ। ਔਰ ਇਹਨਾਂ ਦਿਨਾਂ ਦੇ ਵਿੱਚ ਸਾਡੇ ਮੰਦਰਾਂ ਦੇ ਅੰਦਰ ਜਿਹੜਾ ਪੂਜਾ ਹੁੰਦੀ ਆ, ਉਹ ਬਹੁਤ ਜ਼ਿਆਦਾ ਹੁੰਦੀ ਹੈ। ਜੇ ਇਸ ਤਰ੍ਹਾਂ ਸਾਡੇ ਕੋਲ ਲੋਕ 500-700, 1000 ਆਉਂਦੇ ਨੇ, ਲੇਕਿਨ ਸਾਵਣ ਮਾਸ ਦੇ ਵਿੱਚ ਇਹਨਾਂ ਦੀ ਪੂਜਾ ਦੀ ਗਿਣਤੀ ਜਿਹੜੀ ਲੋਕੀ 5-5, 10-10, 12-12, 15-15 ਹਜ਼ਾਰ ਲੋਕ ਜਿਹੜੇ ਨੇ ਇੱਕ ਦਿਨ ਦੇ ਅੰਦਰ ਆ ਕੇ ਨਤਮਸਤਕ ਹੁੰਦੇ ਨੇ। ਔਰ ਜਿਸ ਕਿਸੇ ਨੂੰ ਸਨੇਕ ਬਾਈਟ ਹੁੰਦੀ ਹੈ, ਭਗਵਾਨ ਭੋਲੇਨਾਥ ਤੇ ਬਾਬਾ ਸ਼ੇਸ਼ਨਾਗ ਜੀ ਦੀ ਕਿਰਪਾ ਦੇ ਨਾਲ ਉਹ ਲੋਕੀ ਜ਼ਹਿਰ ਤੋਂ ਰਹਿਤ ਹੋ ਕੇ ਆਪਣੇ ਜੀਵਨ ਜਿਹੜਾ ਹੈ ਉਹਨੂੰ ਜੀਂਦੇ ਨੇ। ਕਿਉਂਕਿ ਜਿਹੜਾ ਵਿਸ਼ ਹੈ, ਉਹ ਭਗਵਾਨ ਭੋਲੇਨਾਥ ਜੀ ਨੇ ਜਦੋਂ ਸਮੁੰਦਰ ਦੀ ਰਚਨਾ ਕੀਤੀ ਗਈ ਤੇ ਉਹਨੂੰ ਆਪਣੇ ਕੰਠ 'ਚ ਧਾਰਨ ਕੀਤਾ ਤੇ ਜਿਨ੍ਹਾਂ ਨੂੰ ਨੀਲਕੰਠ ਦੇ ਨਾਂ ਨਾਲ ਵੀ ਜਾਣਿਆ ਗਿਆ। ਔਰ ਭਗਵਾਨ ਸ਼ਿਵ ਜਿਹੜੇ ਨੇ, ਉਹਨਾਂ ਦੇ ਗਲ ਦੇ ਵਿੱਚ ਜਿਹੜਾ ਤੁਸੀਂ ਸੱਪ ਦੇਖਦੇ ਹੋ, ਜਿਹੜਾ ਨਾਗ ਦੇਖਦੇ ਹੋ, ਉਸ ਦਾ ਇੱਕ ਹੀ ਮਤਲਬ ਹੈ ਕਿ ਉਹ ਜਿਹੜੀ ਕਾਲ ਨੂੰ ਹਮੇਸ਼ਾ ਆਪਣੇ ਅਤੀ ਨਿਕਟਤਮ ਰੱਖਦੇ ਨੇ ਔਰ ਮਨੁੱਖ ਨੂੰ ਪ੍ਰੇਰਨਾ ਦਿੰਦੇ ਨੇ ਕਿ ਸਰਪ ਰੂਪੀ ਕਾਲ ਹਮੇਸ਼ਾ ਤੁਹਾਡੇ ਸਿਰ ਤੇ ਬੈਠਾ ਹੋਇਆ, ਤੇ ਤੁਹਾਨੂੰ ਈਸ਼ਵਰ ਦੇ ਪ੍ਰਤੀ ਜਾਗਰੂਕ ਰਹਿਣਾ ਚਾਹੀਦਾ। ਆਪਣੇ ਮਾਤਾ ਪਿਤਾ, ਸਮਾਜ ਦੀ ਸੇਵਾ ਕਰਦਿਆਂ ਹੋਇਆਂ ਆਪਣੇ ਜੀਵਨ ਨੂੰ ਪ੍ਰਭੂ ਦੇ ਚਰਨਾਂ 'ਚ ਵੀ ਰੱਖਣਾ ਚਾਹੀਦਾ ਔਰ ਨਸ਼ਵਰ ਕਰਨਾ ਚਾਹੀਦਾ ਔਰ ਇਹਦਾ ਧਿਆਨ ਕਰਨਾ ਚਾਹੀਦਾ, ਕਿਉਂਕਿ ਜਿੰਨੇ ਨਾਗ ਨੇ, ਉਹ ਸਾਰੇ ਦੇ ਸਾਰੇ ਭਗਵਾਨ ਭੋਲੇਨਾਥ ਜੀ ਦੀ ਮਾਇਆ ਹੈ। ਔਰ ਜਿੰਨੇ ਵਿਸ਼ੀਲੇ ਜੀਵ ਨੇ, ਉਹ ਵੀ ਸਾਰੇ ਬਿੱਛੂ, ਸਾਡੇ ਜਿਹੜੇ ਡਿੰਮੂ ਵਗੈਰਾ ਨੇ, ਤਮੂੜੀਆਂ ਨੇ, ਇਹ ਸਾਰੀ ਭਗਵਾਨ ਸ਼ਿਵ ਦੀ ਮਾਇਆ ਹੈ। ਕਦੀ ਕਦੀ ਅਸੀਂ ਸੋਚਦੇ ਹਾਂ ਮਨ ਦੇ ਵਿੱਚ, ਯਾਰ, ਸਰਪ ਤੇ ਵਿਸ਼ਧਾਰੀ ਹੈ, ਉਹਦੇ ਅੰਦਰ ਬਹੁਤ ਜ਼ਿਆਦਾ ਜ਼ਹਿਰ ਹੈ, ਜ਼ਮੀਨ ਦੇ ਅੰਦਰ ਜਾਂਦਾ ਹੈ ਤੇ ਜਿੰਨਾ ਜ਼ਮੀਨ ਦਾ ਜ਼ਹਿਰੀਲਾ ਤੱਤਵ ਹੁੰਦਾ, ਉਹ ਆਪਣੀ ਸਾਂਸ ਦੁਆਰਾ ਆਪਣੇ ਸਰੀਰ ਦੇ ਵਿੱਚ ਧਾਰਨ ਕਰਦਾ। ਔਰ ਜਿਸ ਦਿਨ ਸ਼ਨੀਵਾਰ ਹੁੰਦਾ, ਉਸ ਦਿਨ ਕਿਸੇ ਨਾ ਕਿਸੇ ਪੱਤੇ ਦੀ, ਕਿਸੇ ਲੱਕੜੀ ਦੀ ਆੜ ਲੈ ਕੇ ਉਹਨੂੰ ਗਲੱਸ਼ ਦਿੰਦਾ ਔਰ ਧਰਤੀ ਨੂੰ ਪੁਆਇਜ਼ਨ ਤੋਂ ਮੁਕਤ ਕਰਦਾ। ਔਰ ਜਿਸ ਵੇਲੇ ਉਹ ਪੁਆਇਜ਼ਨ, ਉਹ ਜ਼ਹਿਰ ਧਰਤੀ ਚੋਂ ਨਿਕਲ ਜਾਂਦਾ, ਉਹਦੇ 'ਤੇ ਅਸੀਂ ਖੇਤੀ ਕਰਦੇ ਹਾਂ ਤੇ ਸਾਡੀ ਜਿਹੜੀ ਖੇਤੀ ਹੁੰਦੀ ਹੈ, ਉਹ ਜ਼ਹਿਰ ਮੁਕਤ ਹੁੰਦੀ ਹੈ ਔਰ ਮਨੁੱਖ ਉਸ ਅਨਾਜ ਨੂੰ ਗ੍ਰਹਿਣ ਕਰਦਾ ਤੇ ਆਪਣੇ ਸਰੀਰ ਨੂੰ ਬਿਮਾਰੀਆਂ ਤੋਂ ਰਹਿਤ ਪਾਉਂਦਾ। ਬਾਬਾ ਸ਼ੇਸ਼ਨਾਗ ਜੀ ਦੇ ਦਿਵਯ ਸਥਾਨ ਇਸ ਉੱਤੇ ਇਹ ਸਾਰੇ ਜਿੰਨੇ ਵੀ ਵਿਸ਼ੀਲੇ ਜੀਵ ਨੇ, ਇਹਨਾਂ ਦੇ ਜ਼ਹਿਰ ਦਾ ਇਲਾਜ ਕੀਤਾ ਜਾਂਦਾ। ਔਰ ਸਾਵਣ ਮਹੀਨੇ ਦੇ ਵਿੱਚ ਭਗਵਾਨ ਸ਼ਿਵ ਦੀ ਕਿਰਪਾ ਕਰਕੇ ਇਸ ਮਹੀਨੇ ਨੂੰ ਅਸੀਂ ਪੂਜਦੇ ਹਾਂ ਔਰ ਭਗਵਾਨ ਭੋਲੇਨਾਥ ਜੀ ਦੀ ਕਿਰਪਾ ਨੂੰ ਪ੍ਰਾਪਤ ਕਰਦੇ ਹਾਂ। ਬੋਲੀਏ ਬਾਬਾ ਸ਼ੇਸ਼ਨਾਗ ਜੀ ਮਹਾਰਾਜ ਭਗਵਾਨ ਭੋਲੇਨਾਥ ਮਹਾਰਾਜ ਕੀ ਜੈ।
ਕੀ ਜੈ।
ਹਰ ਹਰ ਮਹਾਦੇਵ।